ਤੁਸੀਂ ਦੇਖ ਰਹੇ ਹੋ ਪੁਲਾਂਘ। NRI ਕੋਟੇ ਦੇ MBBS ਤੇ BDS ਚ ਦਾਖਲੇ ਦਾ ਜਿਹੜਾ ਮੁੱਦਾ ਸੀ, ਪੰਜਾਬ ਸਰਕਾਰ ਇੱਕ ਨੋਟੀਫਿਕੇਸ਼ਨ ਲਿਆਈ ਸੀ, ਉਹਨੂੰ ਦੇਖਦੇ ਹੋਏ ਅਸੀਂ ਤਿੰਨ ਐਪੀਸੋਡ ਕੀਤੇ। ਤਿੰਨੇ ਐਪੀਸੋਡਾਂ ਦੇ ਵਿੱਚ ਪਹਿਲਾਂ ਕੀਤਾ, ਫਿਰ ਮੰਤਰੀ ਨੇ, ਸਿਹਤ ਮੰਤਰੀ ਨੇ ਕਿਹਾ, ਮੈਡੀਕਲ ਐਜੂਕੇਸ਼ਨ ਮੰਤਰੀ ਨੇ, ਕਿ ਤੁਸੀਂ ਸਾਡੇ ਕਾਗਜ਼ ਦੇਖੋ, ਤੁਸੀਂ ਠੀਕ ਨਹੀਂ ਕਰ ਰਹੇ। ਅਸੀਂ ਉਹ ਕਾਗਜ਼ ਲਏ, ਫਿਰ ਦੂਜਾ ਕੀਤਾ, ਫਿਰ ਉਹਨਾਂ ਨੇ ਕੁਝ ਕਿਹਾ, ਫਿਰ ਅਸੀਂ ਤੀਜਾ ਕੀਤਾ। ਉਹ ਤਿੰਨ ਕਰਨ ਤੋਂ ਬਾਅਦ ਮਾਮਲਾ ਹਾਈ ਕੋਰਟ ਦੇ ਵਿੱਚ ਚਲਾ ਗਿਆ ਤੇ ਹਾਈ ਕੋਰਟ ਨੇ ਉਸ ਮਾਮਲੇ ਨੂੰ ਰੱਦ ਕਰਤਾ, ਉਸ ਨੋਟੀਫਿਕੇਸ਼ਨ ਨੂੰ ਜਿਹੜਾ ਉਹਨਾਂ ਦਾ ਸੀਗਾ। ਤੇ ਉਹ ਸਾਰੇ ਦੇ ਲੈ ਕੇ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਉਹਦੇ ਤੇ ਫੈਸਲਾ ਆਇਆ ਤੇ ਇਸ ਕਰਕੇ ਚੌਥਾ ਐਪੀਸੋਡ ਤੁਹਾਡੇ ਨਾਲ ਸਾਂਝਾ ਕਰਨ ਦੇ ਲਈ ਅਸੀਂ ਆਏ ਹਾਂ। ਤੇ ਅੱਜ ਇਹਨਾਂ ਪਹਿਲੇ ਤਿੰਨ ਦੇ ਵਿੱਚ ਵੀ ਡਾਕਟਰ ਪਿਆਰਾ ਲਾਲ ਗਰਗ ਹੀ ਨਾਲ ਸੀਗੇ, ਸਾਬਕਾ registrar Baba Farid University of Health Sciences, ਔਰ ਅੱਜ ਵੀ ਚੌਥਾ ਅਸੀਂ ਕੰਟੀਨਿਊਟੀ ਦੇ ਵਿੱਚ ਇਸੇ ਲਈ ਕਰ ਰਹੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ ਬਹੁਤ ਬਹੁਤ।
ਡਾਕਟਰ ਸਾਹਿਬ, ਸੁਪਰੀਮ ਕੋਰਟ ਦੀ ਜੱਜਮੈਂਟ ਜਿਹੜੀ ਆਈ ਹੈ, ਇਹਦਾ ਤੁਰੰਤ ਜੇ ਸੌਖੇ ਸ਼ਬਦਾਂ 'ਚ ਕਹਿਣਾ ਹੋਵੇ ਤਾਂ ਉਹ ਕਿਵੇਂ ਸਮਝਣ ਦਰਸ਼ਕ?
ਦੇਖੋ, ਗੱਲ ਇਹ ਹੈ ਵੀ ਪਹਿਲਾਂ ਤਾਂ ਮੈਂ ਸੁਪਰੀਮ ਕੋਰਟ ਦੀ ਜੱਜਮੈਂਟ ਤੇ ਵਧਾਈ ਦਿਆਂਗਾ ਪੰਜਾਬ ਦੇ ਲੋਕਾਂ ਨੂੰ ਵੀ ਤੇ ਸੁਪਰੀਮ ਕੋਰਟ ਨੂੰ ਵੀ। ਮੈਂ ਤਾਂ ਕਹਾਂਗਾ ਵੀ ਬਹੁਤ ਕਮਾਲ ਕਰੀ ਹੈ ਸੁਪਰੀਮ ਕੋਰਟ ਨੇ। ਜਿਹੜਾ ਫਰਾਡ ਇਹਨਾਂ ਨੇ ਕਰਿਆ ਸੀ, ਸੱਚੀ ਮੁੱਚੀ ਫਰਾਡ ਸੀ, ਪਰ ਸੁਪਰੀਮ ਕੋਰਟ ਨੇ ਕਹਿ ਵੀ ਫਰਾਡ ਹੈ। ਅਸੀਂ ਕਹਿੰਦੇ, ਸਾਨੂੰ ਕਹਿ ਦਿੰਦੇ ਵੀ ਤੁਸੀਂ ਸ਼ਬਦ ਮਾੜੇ ਵਰਤਦੇ ਹੋ। ਹੁਣ ਤਾਂ ਸੁਪਰੀਮ ਕੋਰਟ ਨੇ ਕਿਹਾ। ਦੂਜਾ, ਸੁਪਰੀਮ ਕੋਰਟ ਨੇ ਜਿਹੜੀ ਅਸੀਂ ਕਹਿੰਦੇ ਸੀ, ਜਿਹੜੀ ਤੁਸੀਂ ਤਿੰਨ ਐਪੀਸੋਡ ਦੀ ਗੱਲ ਕਰਦੇ ਹੋ ਵੀ ਐਦਾਂ ਵਾਰਡ ਨਹੀਂ ਬਣਾ ਸਕਦੇ ਇਹ, ਤੇ ਸੁਪਰੀਮ ਕੋਰਟ ਨੇ ਕਿਹਾ, what do you mean by, Chief Justice ਨੇ ਕਿਹਾ, what do you mean by ward? Any X can be ward, ਚਾਊ ਤਾਊ ਚਾਚੀ ਤਾਈ ਫਲਾਣਾ। ਇਹ ਜਿਹੜਾ ਸੀ, ਇਹ ਇੱਕ ਐਡਾ ਵੱਡਾ ਪੰਜਾਬ ਦੇ ਜਿਹੜੇ ਵਾਸੀ ਬੱਚੇ ਨੇ, ਜਿਹੜਾ ਉਹਨਾਂ ਦਾ ਕੋਟਾ ਹੈ, ਜਿਹਦੇ ਵਿੱਚ ਪੰਜਾਬ ਦੇ ਬੱਚਿਆਂ ਨੂੰ ਹੀ ਐਡਮਿਸ਼ਨ ਮਿਲਣੀ ਹੈ, ਉਹਦੇ ਉੱਤੇ ਬਹੁਤ ਵੱਡਾ ਇੱਕ, ਮੈਂ ਕਹਾਂਗਾ ਇਹਨੂੰ ਫਰਾਡ, ਸੁਪਰੀਮ ਕੋਰਟ ਨੇ ਤਾਂ ਮਾਨਯੋਗ ਨੇ ਫਰਾਡ ਕਹਿ ਹੀ ਦਿੱਤਾ, ਪਰ ਉਹਨਾਂ ਦਾ ਬੜਾ ਵੱਡਾ ਨੁਕਸਾਨ ਸੀ, ਜਿਹੜੀ ਮੈਂ ਉਦੋਂ ਵੀ ਦੱਸੀ ਸੀ, ਫਿਰ ਦੁਬਾਰਾ ਦੱਸਣਾ ਵੀ 275 ਸੀਟਾਂ ਚੋਂ ਜਨਰਲ ਕੈਟਾਗਰੀ ਦੀਆਂ ਸਿਰਫ 55 ਸੀਟਾਂ ਰਹਿ ਗਈਆਂ, ਕਿਉਂਕਿ NRI 'ਚ ਸੀਟਾਂ ਪਾਤੀਆਂ ਸਾਰੀਆਂ ਕੱਢ ਕੇ ਇਹਨਾਂ ਦੀਆਂ।
ਅੱਛਾ।
ਹੁਣ ਉਹ ਤਕਰੀਬਨ 200 ਬਣ ਜਾਣੀਆਂ।
ਉਹ ਸਾਰੀਆਂ ਜਨਰਲ ਤੋਂ ਕੱਢਤੀਆਂ।
ਜਨਰਲ ਚੋਂ ਕੱਢਤੀਆਂ, ਸਾਰੀਆਂ ਜਨਰਲ ਚੋਂ ਕੱਢਤੀਆਂ, ਤੇ ਉਹਦਾ ਨਤੀਜਾ ਨਿਕਲਿਆ ਵੀ ਜਨਰਲ ਵਾਸਤੇ ਸੀਟਾਂ ਹੀ ਨਹੀਂ ਰਹੀਆਂ। ਹੁਣ ਉਹ ਸੀਟਾਂ ਜਨਰਲ ਦੀਆਂ ਸੀ, ਹੁਣ ਮੁੜ ਕੇ ਉੱਥੇ ਪਾਉਣੀਆਂ ਪੈਣਗੀਆਂ। ਉਦੋਂ ਬੱਚੇ ਔਖੇ ਤਾਂ ਸੀਗੇ, ਪਰ ਆਪਾਂ ਉਸ 'ਚ ਵੀ ਕਿਹਾ ਸੀ ਵੀ ਹੁਣ ਇਹ ਜੇ ਮੰਤਰੀ ਇੰਨਾ ਸਟੈਂਡ ਲੈ ਰਿਹਾ ਹੈ, ਇਹਦਾ ਕੋਈ ਨਿੱਜੀ ਹਿੱਤ ਹੋਣਾ ਹੈ, ਇਹ ਸੂਬੇ ਦਾ ਹਿੱਤ ਨਹੀਂ ਹੈ, ਇਹ ਮੈਰਿਟ ਦਾ ਹਿੱਤ ਨਹੀਂ ਹੈ, ਇਹ ਮੈਡੀਕਲ ਸਿੱਖਿਆ ਦਾ ਹਿੱਤ ਨਹੀਂ ਹੈ ਵੀ ਚੰਗੀ ਸਿੱਖਿਆ ਹੋਵੇ, ਇਹ ਸਿਰਫ ਪੈਸਿਆਂ ਦਾ ਹਿੱਤ ਹੈ। ਔਰ ਮੈਨੂੰ ਲੱਗਦਾ ਵੀ ਤੁਸੀਂ ਮੈਨੂੰ ਦੱਸਿਆ ਸੀ ਵੀ ਉਹ ਕਹਿੰਦਾ ਨਹੀਂ ਨਹੀਂ, ਸਾਡੇ ਆਉਣੇ ਨਹੀਂ, ਹੋਰ ਨਹੀਂ, ਅਸੀਂ ਪ੍ਰਾਈਵੇਟਾਂ ਨੂੰ ਲਿਆਉਣਾ।
ਉਹ ਜਿਹੜਾ ਦਲੀਲ ਦੇ ਰਹੀ ਸੀ ਸਰਕਾਰ, ਉਹ ਇਹ ਦੇ ਰਹੀ ਹੈ ਵੀ ਫਿਰ ਸਾਡੇ ਪ੍ਰਾਈਵੇਟ ਕਿਉਂ ਆਉਣਗੇ ਦਾਖਲ ਲੈਣ, ਇਹਦੇ ਨਾਲ ਉਹਨਾਂ ਨੂੰ ਪੈਸੇ ਓਨੇ ਕੁ ਬਣ ਜਾਂਦੇ ਨੇ, ਮੁਨਾਫਾ ਮਤਲਬ ਇੱਕ ਹੁੰਦਾ ਨਾ।
ਹਾਂ, ਹਾਂ, ਹੁਣ ਮੈਂ ਤੁਹਾਨੂੰ ਵੀ ਵਧਾਈ ਦਿੰਦਾ ਇਸ ਗੱਲ ਦੇ ਉੱਤੇ, ਮੈਂ ਆਪਣੇ ਆਪ ਨੂੰ ਵੀ ਕਹਿ ਸਕਦਾ, ਅਸੀਂ ਕਿਹਾ ਸੀ ਇਹ ਮੁਨਾਫੇ ਵਾਸਤੇ ਨਹੀਂ ਹੈ। ਸੁਪਰੀਮ ਕੋਰਟ 'ਚ ਵੀ ਮਾਨਯੋਗ 'ਚ ਇਹਨਾਂ ਨੇ ਇਹੀ ਦਲੀਲ ਦਿੱਤੀ ਹੈ ਕਹਿੰਦੇ ਦੇਖੋ ਜੀ, ਉੱਥੇ ਹਿਮਾਚਲ ਵਾਲਿਆਂ ਨੂੰ ਦੇ ਰਹੇ ਨੇ ਫਲਾਣਾ, ਕਹਿੰਦੇ ਤੁਸੀਂ ਇਹੋ ਜਿਹਾ ਨਾ ਕਰੋ ਵੀ ਤੁਹਾਨੂੰ ਅਸੀਂ ਲੁੱਟ ਲਾਓ ਕਰ ਦਈਏ, ਕਿਸਮ ਦਾ ਲਫ਼ਜ਼ ਇਹ ਕਿਹਾ। ਸੋ ਜਦ ਤੁਸੀਂ ਪ੍ਰਾਈਵੇਟਾਂ ਨੂੰ ਕਹਿੰਦੇ, ਇਹਦਾ ਮਤਲਬ ਵੀ ਜਿਹੜਾ 3 ਗੁਣਾ ਨੰਬਰ ਲੈਂਦਾ ਉਹ ਬੱਚੇ ਨੂੰ ਦਾਖਲਾ ਨਾ ਮਿਲੇ, ਤੇ ਤੁਸੀਂ ਇਹ ਕਾਹਦਾ ਦਾਖਲਾ ਹੈ? ਤੁਸੀਂ ਮੈਡੀਕਲ ਐਜੂਕੇਸ਼ਨ ਦਾ ਭੱਠਾ ਬਿਠਾ ਰਹੇ ਹੋ, ਇੱਥੇ ਤੱਕ ਤਾਂ। ਸੋ ਇਹ ਮੈਨੂੰ ਐਂ ਲੱਗਦਾ ਵੀ ਸਰਕਾਰ ਵਾਸਤੇ ਨਾ, ਜੇ ਤਾਂ ਹੋਵੇ ਨਮੋਸ਼ੀ ਦੀ ਗੱਲ, ਤੇ ਇਦੋਂ ਵੱਡੀ ਨਮੋਸ਼ੀ ਨਹੀਂ ਹੋ ਸਕਦੀ। ਇੱਕ ਛੋਟੀ ਜਿਹੀ ਮੈਂ ਸਾਡੇ ਦਰਸ਼ਕਾਂ ਵਾਸਤੇ ਸੁਪਰੀਮ ਕੋਰਟ ਦੀ, ਮੈਂ ਆਪਣੇ ਦਰਸ਼ਕਾਂ ਵਾਸਤੇ ਇੱਕ ਟਿੱਪਣੀ ਦੱਸੂੰਗਾ।
ਕਿਉਂਕਿ ਹਾਇਰ ਕੋਰਟ ਦੀ ਸਭ ਤੋਂ ਬੜੀ ਟਿੱਪਣੀ ਹੈ ਸਖਤ,
ਜੇ ਸਰਕਾਰ ਨੂੰ ਕੋਈ ਸ਼ਰਮ ਹੋਵੇ, ਹਾਈ ਕੋਰਟ ਨੇ ਇੱਕ ਵਾਰੀ ਕਿਸੇ ਕੇਸ 'ਚ ਕਿਸੇ ਹੋਰ ਮਹਿਕਮੇ ਦੇ ਬਾਰੇ ਕਹਿਤਾ ਵੀ ਸਾਡਾ ਮਨ ਕਰਦਾ ਵੀ ਇਹਨਾਂ ਨੂੰ ਬਹੁਤ ਵੱਡਾ ਜੁਰਮਾਨਾ ਕਰੀਏ ਜੇ ਸਰਕਾਰ ਇਹੋ ਜਿਹਾ ਕੰਮ ਕਰਦੀ ਹੈ, ਪਰ ਕਿਉਂਕਿ ਉਹ ਪੈਸਾ ਵੀ ਖਜ਼ਾਨੇ 'ਚੋਂ ਜਾਣਾ ਹੈ, ਲੋਕਾਂ ਦਾ ਪੈਸਾ ਹੈ, ਅਸੀਂ ਤਾਂ ਨਹੀਂ ਕਰ ਰਹੇ ਨਾ, ਅਸੀਂ ਤਾਂ ਨਹੀਂ ਕਰ ਰਹੇ।
ਨਾ ਕੋਈ ਫਰਕ ਨਹੀਂ ਪੈਂਦਾ।
ਸਾਡੇ ਪ੍ਰਿੰਸੀਪਲ ਸੈਕਟਰੀ ਸੀ, ਕੋਈ ਮੀਟਿੰਗ ਸੀ, ਮੈਂ ਆਖਿਆ, ਮੈਂ ਕਿਹਾ ਜੀ ਉਹਨਾਂ ਨਾਲ ਆਹ ਹੋਇਆ ਤੇ ਪਰ ਕਰਿਆ ਨਹੀਂ ਕੋਰਟ ਨੇ। ਕਹਿੰਦੇ ਗਰਗ ਸਾਹਿਬ ਕਰਿਆ ਨਾ ਕਰਿਆ, ਜੇ ਸੁਪਰੀਮ ਕੋਰਟ ਨੇ ਕਹਿ ਦਿੱਤਾ ਇਦੋਂ ਵੱਡੀ ਕੀ ਲਾਹਨਤ ਹੋਏਗੀ। ਇਹ ਉਦੋਂ ਅਫਸਰ ਐਂ ਸੋਚਦੇ ਸੀ ਵੀ ਜੇ ਸੁਪਰੀਮ ਕੋਰਟ ਨੇ ਕਹਿ ਫਿਰ ਲਾਹਨਤ ਹੀ ਹੈ। ਹੁਣ ਹਾਈ ਕੋਰਟ ਨੇ, ਸੌਰੀ, ਹੁਣ ਸੁਪਰੀਮ ਕੋਰਟ ਨੇ ਕਿਹਾ, ਪਹਿਲੀ ਗੱਲ ਇਹਨਾਂ ਦਾ ਸੁਪਰੀਮ ਕੋਰਟ 'ਚ ਜਾ, ਹਾਂ ਹਾਈ ਕੋਰਟ ਨੇ ਰੱਦ ਕਰਿਆ, ਇਹਨਾਂ ਨੂੰ ਸੁਪਰੀਮ ਕੋਰਟ ਨਹੀਂ ਜਾਣਾ ਚਾਹੀਦਾ ਸੀ।
ਦੋਨਾਂ ਦੇ ਪਹਿਲਾਂ ਹਾਈ ਕੋਰਟ ਨੇ ਰੱਦ ਕੀਤਾ, ਹੁਣ ਸੁਪਰੀਮ ਕੋਰਟ ਨੇ ਵੀ।
ਪਰ ਜੇਕਰ ਮੇਰੇ ਵਰਗਾ ਡਿਪਾਰਟਮੈਂਟ 'ਚ ਹੁੰਦਾ ਨਾ, ਪਹਿਲੀ ਗੱਲ ਤਾਂ ਮੈਂ ਵੈਸੇ ਹੀ ਨਹੀਂ ਹੋਣ ਦੇਣਾ ਸੀ। ਜੇ ਹੋ ਗਿਆ ਸੀ ਹਾਈ ਕੋਰਟ 'ਚ ਹਾਰਨ ਤੋਂ ਬਾਅਦ ਪੱਕਾ ਸੀ।
ਇਹਨਾਂ ਨੇ ਕੀਤਾ ਕੀ 20 ਅਗਸਤ ਵਾਲੇ ਨੋਟੀਫਿਕੇਸ਼ਨ ਕੀ ਤਬਦੀਲ ਕੀਤਾ ਜਿਹੜੇ ਦਰਸ਼ਕਾਂ ਨੂੰ ਦੁਬਾਰਾ ਆਪਾਂ ਰਿਵਾਈਜ਼ ਕਰਾਉਣਾ ਪਊਗਾ?
ਮੈਂ ਦੱਸ 20 ਅਗਸਤ ਦੀ ਨੋਟੀਫਿਕੇਸ਼ਨ 'ਚ ਇਹ ਬਦਲਾਅ ਕਰਤਾ ਇਹਨਾਂ ਨੇ। ਇੱਕ ਤਾਂ ਇਹ ਕਿ ਜਿਹੜੀਆਂ NRI ਸੀਟਾਂ ਨੇ, ਪਹਿਲਾਂ ਇੱਥੇ ਹਾਈ ਕੋਰਟ ਦਾ 2011 ਦਾ ਫੈਸਲਾ ਸੀ ਕਿ ਉਹ ਸਿਰਫ ਜਿਹੜਾ ਅਸਲੀ NRI ਉਹਨੂੰ ਦੇਣੀ ਹੈ। ਦੂਜੀ ਗੱਲ, ਉਹ NRI 'ਚ ਹੀ ਡਾਲਰਾਂ 'ਚ ਹੀ ਪੈਸੇ ਜਮ੍ਹਾਂ ਕਰਾਏਗਾ। ਉਦੋਂ ਪਹਿਲਾਂ ਕਈ ਵਾਰੀ ਰੁਪਈਏ ਜਮ੍ਹਾਂ ਕਰਾ ਦਿਓ ਜੀ, ਫਲਾਣਾ ਕਰਾ ਦਿਓ ਜੀ, ਸਪਾਂਸਰ। ਇਹਨਾਂ ਨੇ ਮੁੜ ਕੇ ਜਿਹੜਾ ਹਾਈ ਕੋਰਟ ਨੇ 2011 ਚ ਰੱਦ ਕਰਿਆ ਸੀ, ਇਹਨਾਂ ਨੇ ਆ ਕੇ ਬਹਾਨਾ ਬੁਨਾ ਲਾ ਕੇ ਜੀ 17 ਚ ਆਇਆ ਸੀ, 18 ਚ ਆਇਆ ਸੀ, ਇਹਨਾਂ ਨੇ ਮੁੜ ਕੇ ਉਦੋਂ ਵੀ ਕੱਚਾ ਕਰਤਾ। ਇਹਨਾਂ ਨੇ ਕਹਤਾ NRI, ਪਹਿਲੀ ਗੱਲ ਤਾਂ ਕਹਤਾ ਵੀ ਅਸੀਂ ਆਲ ਇੰਡੀਆ ਲੈਵਲ ਤੋਂ ਲਵਾਂਗੇ, ਜਦ ਕਿ ਉਹ ਪੰਜਾਬ ਦਾ ਕੋਟਾ ਤਾਂ ਪੰਜਾਬ ਚੋਂ ਲੈਣੇ ਚਾਹੀਦੇ ਨੇ। ਦੂਜੇ ਇਹਨਾਂ ਨੇ ਕਹਿ ਦਿੱਤਾ ਵੀ ਉਹਦੇ 'ਚ ਕੋਈ ਵੀ NRI sponsored word use ਕਰਤਾ, ਸਪਾਂਸਰ ਦੇ ਵਿੱਚ ਵਾਰਡ ਕਹਿਤਾ, ਵਾਰਡ ਦੇ ਵਿੱਚ ਨਾ ਵਾਰਡ ਕਹਿਤਾ, ਰਿਲੇਟਿਵ ਤਾਂ ਉਦੋਂ ਵੀ ਹੈ।
ਰਿਲੇਟਿਵ ਆਫ
ਵਾਰਡ ਮੀਨਜ਼ ਮੈਂ ਜੀ ਇਹਦਾ ਵਾਰਡ ਆ, ਮੇਰੀ ਛੱਤਰ ਛਾਇਆ ਥੱਲੇ ਹੈ, ਸਰਪ੍ਰਸਤੀ ਦਿੰਦਾ।
ਮੈਂ ਸਰਪ੍ਰਸਤੀ ਦਿੰਦਾ ਇਹਨੂੰ।
ਇਹ ਤਾਂ ਉਹ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ, ਕਹਿੰਦੇ what do you mean by ward, any X can be ward. ਇਹ ਤਾਂ ਕਿਹਾ ਪਿਆ ਹੈ। ਇਹਨਾਂ ਨੇ ਜਾ ਕੇ ਉੱਥੇ ਹਾਈ ਕੋਰਟ ਦਾ ਚੁਣੌਤੀ ਦਿੱਤੀ ਕਿ ਜੀ ਇਹ ਰੱਦ ਗਲਤ ਕਰਿਆ। ਹਾਈ ਕੋਰਟ ਨੇ ਇਹਨਾਂ ਦੀ ਨੋਟੀਫਿਕੇਸ਼ਨ ਰੱਦ ਕਰਤੀ, ਜਿਹ 'ਚ ਮੈਂ ਦੱਸਿਆ ਪਹਿਲਾਂ ਹੀ ਉਹਦੇ ਉਸ ਵੀਡੀਓ 'ਚ ਕਿ 275 ਸੀਟਾਂ 'ਚੋਂ, ਕਿਉਂਕਿ ਜਨਰਲ ਕੈਟਾਗਰੀ 'ਚੋਂ ਸੀਟਾਂ ਕੱਟੀਆਂ ਗਈਆਂ ਸਾਰੀਆਂ NRI ਵਾਸਤੇ, ਤੇ ਜਨਰਲ ਕੈਟਾਗਰੀ ਦੀਆਂ ਸਿਰਫ 55 ਸੀਟਾਂ ਰਹਿ ਗਈਆਂ ਸੀ।
ਹਾਂ,
ਸ਼ਡਿਊਲ ਕਾਸਟ ਦੀਆਂ 69, ਬਾਕੀ ਜਿਹੜੀਆਂ ਕਲਾਸਾਂ ਨੇ ਉਹਨਾਂ ਦੀਆਂ 30 ਕੁ ਸੀਟਾਂ ਸੀਗੀਆਂ ਤੇ ਇਹ ਜਨਰਲ ਕੈਟਾਗਰੀਆਂ ਦਾ ਪੂਰੀਆਂ ਦੇ ਪੂਰੀਆਂ ਸੀਟਾਂ, 120 ਸੀਟਾਂ ਜਨਰਲ ਕੈਟਾਗਰੀ ਦੀਆਂ ਕੱਟੀਆਂ ਗਈਆਂ, 129। ਹੁਣ ਉਹ ਇੱਕ ਤਾਂ ਰਾਹਤ ਮਿਲੀ ਹੈ, ਸੁਪਰੀਮ ਕੋਰਟ ਨੇ ਵੱਡੀ ਰਾਹਤ ਦਿੱਤੀ ਹੈ, ਜਿਹੜਾ ਪੰਜਾਬ ਦੇ ਬੱਚਿਆਂ ਦਾ ਹੱਕ ਹੈ, ਜਿਨ੍ਹਾਂ ਦੀ ਮੈਰਿਟ ਹੈ, ਜਿਹਦੇ ਬਾਰੇ ਇਹ ਮਾਨਯੋਗ ਸੁਪਰੀਮ ਕੋਰਟ ਨੇ ਆਬਜ਼ਰਵ ਕਰਿਆ। ਇਹ ਨਹੀਂ ਹੈ ਵੀ ਉਦਾਂ ਹੀ ਚੱਲ ਇਹਨਾਂ ਨੂੰ ਫਾਇਦਾ ਹੋ ਗਿਆ। ਉਹਨਾਂ ਨੇ ਆਖਿਆ ਵੀ ਜਿਹੜੇ ਬੱਚੇ ਮੈਰਿਟ ਵਾਲੇ ਨੇ ਉਹਨਾਂ ਨੂੰ ਦਾਖਲਾ ਨਹੀਂ ਮਿਲਦਾ, ਤੁਸੀਂ ਪੈਸੇ, ਉਹਨਾਂ ਨੇ ਇੱਥੇ ਤੱਕ ਕਹਿਤਾ, let us put a lid on this NRI business. NRI business, ਇਹ ਲਫ਼ਜ਼ ਸਾਡੇ ਦਰਸ਼ਕਾਂ ਵਾਸਤੇ ਹੈ ਵੀ ਇਹ ਵਪਾਰ ਹੈ।
ਵੀ ਜਿਹੜਾ ਵਪਾਰ ਸ਼ੁਰੂ ਕੀਤਾ ਹੈ,
ਦੂਜਾ ਉਹਨਾਂ ਨੇ ਕਿਹਾ ਵੀ ਤੁਸੀਂ ਇਹੋ ਜਿਹੇ ਕੰਮ ਕਰਕੇ ਤੁਸੀਂ ਸਿੱਖਿਆ ਦਾ ਭੱਠਾ ਬਿਠਾ ਰਹੇ ਹੋ।
ਔਰ ਇਹ ਚੀਫ ਜਸਟਿਸ ਦੀ ਅਗਵਾਈ ਵਾਲਾ ਬੈਂਚ ਸੀ।
ਮੈਨੂੰ ਚੀਫ ਜਸਟਿਸ ਦੀ ਅਗਵਾਈ ਵਾਲਾ ਬੈਂਚ ਹੈ। ਮੈਨੂੰ ਸੱਚੀ ਮੁੱਚੀ, ਮੈਂ ਸਾਰੀ ਉਮਰ ਸਰਕਾਰ 'ਚ ਇੰਨੇ ਕੰਮ ਕਰੇ ਨੇ, ਇਹ ਤਾਂ ਬਹੁਤ ਸਖਤ ਟਿੱਪਣੀ ਹੈ। ਜੇ ਮੈਨੂੰ ਮੇਰਾ ਕੋਈ ਇਮੀਡੀਏਟ ਸੀਨੀਅਰ ਵੀ, ਉਤਲੇ ਦੀ ਗੱਲ ਛੱਡੋ, ਇਹ ਕਰੇ ਵੀ ਡਾਕਟਰ ਗਰਗ ਤੁਸੀਂ ਇਹ ਕਰਿਆ, ਮੇਰਾ ਤਾਂ ਮਰਨ ਹੋ ਜਾਂਦਾ ਸੀ ਵੀ ਯਾਰ ਇੰਨੀ ਸ਼ਰਮ ਦੀ ਗੱਲ। ਇਹਨਾਂ ਨੂੰ ਪਤਾ ਨਹੀਂ ਇਹਨਾਂ ਨੇ ਕਿੱਥੇ ਉਹ ਕਰਿਆ ਹੋਇਆ ਹੈ, ਇਹਨਾਂ ਦੀ ਕਿੰਨੀ ਚਮੜੀ ਮੋਟੀ ਹੈ। ਇਹ ਵੀਡੀਓ ਕਰਦਿਆਂ ਤੇ ਸਾਡੇ ਗਲ ਪੈਂਦੇ ਵੀ ਤੁਸੀਂ ਤਾਂ ਜੀ ਐਵੇਂ ਸਾਨੂੰ ਕਹਿੰਦੇ ਹੋ। ਪਹਿਲੀ ਗੱਲ ਉੱਥੋਂ ਪਤਾ ਲੱਗਦਾ ਵੀ ਇਹ ਸਰਕਾਰ ਕਿੰਨੀ ਅਸਹਿਣਸ਼ੀਲ ਹੈ। ਫਿਰ ਜਿਹੜੀ ਇਹਨਾਂ ਨੇ ਨੋਟੀਫਿਕੇਸ਼ਨ ਕਰੀ ਉਹ ਬਿਲਕੁਲ ਗਲਤ, ਜਿਹੜੇ ਤੱਥ ਦਿੱਤੇ ਮਿਨਿਸਟਰ ਨੇ ਉਹ ਗਲਤ ਦਿੱਤੇ। ਉਹ ਗਲਤ ਤੱਥਾਂ ਦੇ ਉੱਤੇ ਇਹਦਾ ਮਤਲਬ ਮਿਨਿਸਟਰ ਨੂੰ ਪਤਾ ਨਹੀਂ, ਉਂਝ ਹੀ ਬਹਿਸ ਕਰੀ ਜਾਂਦਾ, ਨਹੀਂ ਜੀ ਤੁਸੀਂ ਆਹ ਨਹੀਂ ਦੇਖਿਆ, ਉਹ ਨਹੀਂ ਦੇਖਿਆ, ਤੁਸੀਂ ਮੇਰੇ ਕੋਲ ਭੇਜੀ ਸੀ, ਤੁਹਾਨੂੰ ਯਾਦ ਹੋਊਗਾ, ਸਾਡੇ ਦਰਸ਼ਕਾਂ ਨੂੰ ਵੀ ਯਾਦ ਹੋਊ, ਮੈਂ ਕੱਲੇ ਕੱਲੇ ਦੇ ਜਵਾਬ ਦਿੱਤਾ ਸੀ ਉਹਦਾ।
ਜੋ ਵੀ ਉਹਨਾਂ ਨੇ ਭੇਜਿਆ ਆਪਾਂ ਲੋਕਾਂ ਨੂੰ ਦੱਸਿਆ, ਉਹਨਾਂ ਦਾ ਆਹ ਕਹਿਣਾ ਹੈ।
ਹਾਲਾਂਕਿ ਉਹ ਲੋਕਾਂ ਨੂੰ ਦੱਸ ਕੇ ਉਹਦਾ ਮੈਂ ਜਵਾਬ ਦਿੱਤਾ। ਹਾਲਾਂਕਿ ਉਹਨਾਂ ਕੋਲ ਤਾਂ ਸਾਰੇ ਡਾਕੂਮੈਂਟ ਨੇ, ਤੁਹਾਨੂੰ ਪਤਾ ਮੇਰੇ ਕੋਲ ਤਾਂ ਐ ਨਹੀਂ ਨਾ ਹੋ ਸਕਦਾ, ਪਰ ਮੈਨੂੰ ਤਾਂ ਪਤਾ, ਮੈਂ ਤਾਂ ਸਾਰਾ ਦਿਨ ਇਹਦੇ ਵਿੱਚ ਨਾ, ਜਿਹੜਾ ਬੰਦਾ ਕਹਾਣੀ 'ਚ ਵੜਿਆ ਉਹਨੂੰ ਤਾਂ ਪਤਾ ਹੈ ਨਾ। ਬਲਬੀਰ ਸਿੰਘ ਡਾਕਟਰ ਜ਼ਰੂਰ, ਉਹਨੂੰ ਇਹ ਨਹੀਂ ਪਤਾ ਦਾਖਲੇ ਦੂਖਲੇ ਕਿਵੇਂ ਹੁੰਦੇ ਨੇ। ਸੋ ਉਹਨੂੰ ਈਗੋ ਵੀ ਮੈਂ ਤਾਂ ਮਿਨਿਸਟਰ ਹਾਂ, ਮੈਨੂੰ ਕੌਣ ਰੋਕ ਸਕਦਾ? ਤੁਹਾਨੂੰ ਤਾਂ ਟੋਕਤਾ, ਤੁਸੀਂ ਗਾਹਾਂ ਉਹਦੇ ਗੁਰੂ ਲੱਭ ਰਹੇ, ਤੁਸੀਂ ਉਹਦੀਆਂ ਤਿੰਨ ਵੀਡੀਓ ਕਰਤੀਆਂ, ਫਿਰ ਚੁੱਪ ਕਰ ਗਿਆ। ਮੈਨੂੰ ਸੀਗਾ ਫਿਰ ਵੀ ਕਹੂਗਾ, ਸੱਚੀ ਗੱਲ ਤੁਹਾਨੂੰ ਦੱਸਾਂ ਵੀ ਕਿਉਂਕਿ ਉਹ ਜਿਹਦੇ ਆਦਤ ਹੋਵੇ ਉਹਨੂੰ ਐਂ ਲੱਗਦਾ ਮੈਂ ਹੀ ਠੀਕ ਹਾਂ, ਦੁਨੀਆ ਸਾਰੀ ਗਲਤ ਹੈ, ਜਦ ਕਿ ਆਲੋਚਨਾ ਸਹਿਣੀ ਚਾਹੀਦੀ ਹੈ। ਫਿਰ ਆਪਾਂ ਉਹਦੇ 'ਚ ਕਿਹਾ ਸੀ ਤੁਸੀਂ
ਆਲੋਚਨਾ ਸਹਿਣੀ ਵੀ, ਤੇ ਜੇ ਕੋਈ ਬੰਦੇ ਐਕਸਪਰਟ ਕਹਿੰਦੇ ਨੇ ਤਾਂ ਉਹਨੂੰ ਧੀਰਜ ਨਾਲ ਵਿਚਾਰਨਾ ਵੀ ਚਾਹੀਦਾ।
ਵਿਚਾਰਨਾ।
ਬਲਕਿ
ਤੁਸੀਂ ਫਿਰ ਉਸ ਤੋਂ ਅੱਗੇ ਕੀ ਹੋਇਆ, ਤੁਸੀਂ ਉਹਦੇ 'ਚ ਇੱਕ ਸਵਾਲ ਕਰਤਾ ਸੀ, ਜੇ ਉਹ ਨਾ ਕਰਿਆ ਹੁੰਦਾ ਸ਼ਾਇਦ ਇਹ ਨਾ ਹੁੰਦਾ। ਇਹ ਰਿਟ ਤੋਂ ਬਾਅਦ ਹੋਈ ਸੀ ਇੱਥੇ ਹਾਈ ਕੋਰਟ 'ਚ।
ਹਾਂ, ਹਾਈ ਕੋਰਟ
ਤੁਸੀਂ ਸਵਾਲ ਕਰਿਆ ਵੀ ਹੁਣ ਕੀ ਹੋਊਗਾ, ਮੈਂ ਕਿਹਾ ਹੁਣ ਤਾਂ ਇੱਕੋ ਤਰੀਕਾ ਵੀ ਕੋਰਟ ਜਾਣ, ਕੋਰਟ 'ਚ ਸੈਟ ਅਸਾਈਡ ਹੋਊ। ਉਹ ਸੈਟ ਅਸਾਈਡ ਕੋਰਟ ਨੇ ਕਰਤੀ, ਹਾਈ ਕੋਰਟ ਨੇ। ਇਹ ਮੈਂ ਬਈ ਹਮ ਤੋਂ ਆਇਆ ਅਜੇ ਤਾਂ ਮੈਂ ਇਸ ਗੱਲ ਦੇ ਉੱਤੇ ਪੰਜਾਬ ਸਰਕਾਰ ਸ਼ੁਕਰ ਕਰੇ, ਹੋ ਸਕਦਾ ਇੱਥੇ 10-20 ਲੱਖ ਰੁਪਏ ਜੁਰਮਾਨਾ ਕਰ ਦਿੰਦੀ ਕੋਰਟ। ਇੱਥੇ ਮੈਂ ਦੇਖਿਆ ਹਾਈ ਕੋਰਟ ਨੂੰ ਵੀ, ਸੁਪਰੀਮ ਕੋਰਟ ਕਹਿੰਦੇ ਵੀ ਤੁਸੀਂ ਕਿਉਂ ਸਾਡਾ ਟਾਈਮ ਵੇਸਟ ਕਰਨ ਲੱਗੇ ਹੋ।
ਇਹ ਜੁਰਮਾਨਾ ਤਾਂ ਪਹਿਲਾਂ 1000 ਕਰੋੜ ਪਹਿਲਾਂ ਕੀਤਾ ਹੋਇਆ ਸੁਪਰੀਮ ਕੋਰਟ ਨੇ, ਉਹ ਜਿਹੜਾ ਪੋਲੂਸ਼ਨ ਵਾਲੇ ਮਾਮਲੇ ਤੇ।
ਅੱਛਾ, ਪੋਲਿਊਸ਼ਨ ਵਾਲੇ ਚ, NGT ਵਾਲੇ ਮਾਮਲੇ 'ਚ। ਅੱਛਾ,
ਪਰ ਇੱਕ ਗੱਲ ਦੱਸੋ ਡਾਕਟਰ ਸਾਹਿਬ, ਇਹ ਕੋਰਟ ਕਿੰਨੇ ਫੈਸਲੇ ਹਾਈ ਕੋਰਟ ਜਾਂਦੇ ਨੇ, ਸਰਕਾਰ ਲਗਾਤਾਰ ਹਾਰ ਜਾਂਦੀ ਹੈ। ਪਹਿਲਾਂ ਪੰਚਾਇਤਾਂ ਵਾਲੇ 'ਚ ਚੱਲੇ, ਇੰਨੀ ਕੱਟਘਾੜ ਪਾਲਿਸੀ ਜਾਂ ਇੰਨਾ ਫੈਸਲੇ ਬਿਊਰੋਕ੍ਰੇਸੀ ਔਰ ਸਰਕਾਰ ਕੋਈ ਤਾਲਮੇਲ ਨਹੀਂ ਆਪਸ 'ਚ?
ਜੀ ਜੀ, ਨਹੀਂ ਮੈਨੂੰ ਨਹੀਂ, ਬਿਊਰੋਕਰੇਟ ਨੂੰ ਸਾਰਾ ਪਤਾ।
ਬਿਊਰੋਕਰੇਟ ਨੂੰ ਤਾਂ ਪਤਾ ਹੀ ਹੋਊਗਾ।
ਮੈਂ ਹੋਰ ਦੱਸਣਾ, ਉਹ ਕਹਿੰਦੇ ਆ ਬੈਲ ਮੁਝੇ ਮਾਰ ਵਾਲੀ ਗੱਲ ਹੈ। ਇਹ ਦਿੱਲੀ ਤੋਂ ਸਰਕਾਰ ਚੱਲ ਰਹੀ ਹੈ ਅਸਲ 'ਚ। ਇੱਥੇ ਮੰਤਰੀਆਂ ਨੂੰ ਇੱਦਾਂ ਹੀ ਮੰਤਰੀ ਆਪਦਾ ਚਲਾਈ ਜਾਂਦੇ ਨੇ, ਦਿੱਲੀ ਵਾਲੇ ਹਰ ਮੰਤਰੀ ਦੇ ਨਾਲ ਕੋਈ ਨਾ ਕੋਈ ਦੂਜਾ ਬੰਦਾ ਬੈਠਾ ਹੈ, ਜੋ ਮੇਰੀ ਸੂਚਨਾ ਹੈ। ਜੇ ਨਹੀਂ ਬੈਠਾ, ਇਹ ਦੱਸਣ ਪਬਲਿਕ ਦੀ। ਇਹ ਕਹਿ ਸਕਦੇ ਨੇ ਵੀ ਪਿਆਰਾ ਗਰਗ ਨੂੰ ਕੀ ਪਤਾ ਹੈ। ਮੈਨੂੰ ਇੱਕ ਵਾਰੀ ਇੱਕ ਸੈਕਟਰੀ ਨੇ ਕਿਹਾ, ਮੈਂ ਤਾਂ ਦੱਸਦਾ, ਮੰਤਰੀ ਨਾਲ ਮੀਟਿੰਗ ਸਾਡੀ, ਨੱਥਾ ਸਿੰਘ ਦਾਲਮ ਸੀਗੇ, ਸੈਕਟਰੀ ਅੜੀਅਲ ਬੜਾ ਸੀ। ਉਹ ਕਹਿੰਦਾ ਵੀ ਮੇਰੇ ਵਰਗਾ ਤਾਂ ਕੋਈ ਇਮਾਨਦਾਰੀ ਕੋਈ ਨਹੀਂ, ਨਾਲ ਤੁਹਾਨੂੰ ਪਤਾ ਜਿਹੋ ਜਿਹਾ ਸੀ। ਮੈਂ ਕਿਹਾ ਵੀ ਇਹ ਬਿਨਾਂ ਸੋਚੇ ਸਮਝੇ ਫੈਸਲਾ, ਡਾਕਟਰੀ ਦੀ ਗੱਲ ਕਰਨ, ਤੁਹਾਨੂੰ ਕੀ ਪਤਾ ਬਿਨਾਂ ਸੋਚੇ ਸਮਝੇ ਹੋਇਆ, ਤੁਹਾਨੂੰ ਕਿੱਥੋਂ ਪਤਾ ਲੱਗ ਗਿਆ? ਉਦੋਂ ਕੁਮਰ ਨਾਰਾਇਣ ਕੇਸ ਹੋ ਕੇ ਹਟਿਆ ਸੀ। ਉਹ ਮੈਂ ਕਿਹਾ ਆਹ ਆਲ੍ਹਣੇ ਦੀ ਕੀ ਹੈ, ਇੱਥੋਂ ਤਾਂ ਜਿਹੜਾ ਮਰਜ਼ੀ ਕਾਗਜ਼ ਕੱਢ ਲੇ, ਇਹ ਤਾਂ ਦਿੱਲੀ ਚੋਂ ਨਿਕਲ ਜਾਂਦੇ ਨੇ। ਸੋ ਇਹਨਾਂ ਦੇ ਕੋਲੋਂ ਇਹ ਪਤਾ ਲੱਗਣਾ ਕੋਈ ਔਖਾ ਕੰਮ ਨਹੀਂ ਵੀ ਇੱਥੇ ਦੂਜੇ ਬੈਠੇ ਨੇ, ਉਹ ਇਹਨਾਂ ਨੂੰ ਗਾਈਡ ਕਰਦੇ ਨੇ। ਉਹ ਕਹਿੰਦੇ ਮਿਨਿਸਟਰ ਨੂੰ ਆਹ ਕਰਨਾ।
ਨਹੀਂ, ਉਹ ਤਾਂ ਚੀਫ ਮਿਨਿਸਟਰ ਦਾ ਕਿਹੜਾ ਪ੍ਰੈਸ ਨੋਟ ਜਾਣਾ ਕਿਹੜਾ ਨਹੀਂ, ਉਹ ਬੰਦਾ ਬੈਠਾ, ਉਹਦੇ ਨਾਮ ਬਾਰ-ਬਾਰ ਛਪਦਾ।
ਨਹੀਂ, ਉਹ ਤਾਂ ਇੱਕ ਜਗ੍ਹਾ ਤੇ ਹੋ ਗਿਆ ਨਾ, ਕੱਲਾ ਉਹੀ ਨਹੀਂ, ਕਿਹੜੇ ਚੈਨਲ 'ਚ ਕੀ ਆਉਣਾ ਉਹ ਵੀ ਉਹੀ ਡਿਸਾਈਡ ਕਰਦੇ ਨੇ, ਕਿਹੜੇ ਮਹਿਕਮੇ ਨੇ ਕੀ ਕਰਨਾ। ਸੋ ਇਸ ਕਰਕੇ ਆਪ ਸਰਕਾਰ ਨਹੀਂ ਚਲਾ ਰਹੇ, ਸਰਕਾਰ ਦਿੱਲੀ ਵਾਲੇ ਚਲਾ ਰਹੇ ਨੇ। ਦੂਜਾ ਤੁਸੀਂ ਉਦੋਂ ਕਰਿਆ ਹੀ ਸੀ ਜਿਹੜਾ ਵਿਕਾਸ ਕਮਿਸ਼ਨ ਬਣਾਇਆ, ਪੰਜਾਬ ਵਿਕਾਸ ਕਮਿਸ਼ਨ, punjab ਡਿਵੈਲਪਮੈਂਟ ਕਮਿਸ਼ਨ, ਸਾਰੇ ਬਾਹਰ ਦੇ ਲਾਏ ਨੇ, ਕਾਰਪੋਰੇਟ ਦੇ ਲਾਏ ਨੇ। ਸੋ ਜਿਹੜਾ ਤੁਹਾਡਾ ਸਵਾਲ ਹੈ ਉਹਦਾ ਜਵਾਬ ਇਹ ਹੈ hamirsingh ਜੀ ਵੀ ਇਹ ਸਰਕਾਰ ਨਾ ਤਾਂ ਚੱਲ ਰਹੀ ਹੈ, ਨਾ ਚੱਲਣਾ ਚਾਹੁੰਦੀ ਹੈ, ਨਾ ਇਹ ਠੀਕ ਕਰਨਾ ਚਾਹੁੰਦੀ ਹੈ। ਕਿਉਂ? ਜੇ ਇਹਨੇ ਕੰਮ ਠੀਕ ਕਰਨਾ ਹੋਵੇ ਤਾਂ ਬਿਊਰੋਕਰੇਟਾਂ ਨਾਲ ਪਹਿਲਾਂ ਚੀਫ ਮਿਨਿਸਟਰ ਮੀਟਿੰਗ ਕਰਦੇ ਕਿ ਦੇਖੋ ਅਸੀਂ ਆਏ ਹਾਂ ਨਵੇਂ, ਤੁਸੀਂ ਕਾਨੂੰਨ ਨੂੰ ਜਾਣਦੇ ਹੋ ਤੇ ਜੋ ਕਾਨੂੰਨ ਦੀ ਗੱਲ ਹੋਵੇ ਖੁੱਲ੍ਹ ਕੇ ਫਾਈਲ ਤੇ ਲਿਖੋ, ਬਾਕੀ ਫੈਸਲਾ ਅਸੀਂ ਜੋ ਕਰਾਂਗੇ ਉਹੀ ਹੋਣਾ। ਇਹਨਾਂ ਨੇ ਇਹ ਕਰਨਾ ਸ਼ੁਰੂ ਕਰਤਾ, ਸੈਕਟਰੀਆਂ ਦੇ ਉੱਤੇ ਦਬਾਅ ਪਾ ਕੇ ਵੀ ਆਹ ਨਹੀਂ ਲਿਖਣਾ, ਆਹ ਨਹੀਂ ਲਿਖਣਾ। ਫਿਰ ਸੈਕਟਰੀ ਕਹਿੰਦਾ ਆਪਾਂ ਪੰਗਾ ਲੈ ਕੇ ਕੀ ਲੈਣਾ।
ਡਿਫਰੈਂਟ ਡਿਪਾਰਟਮੈਂਟਾਂ ਦੇ ਜਿਹੜੇ ਟੈਕਨੋਕਰੇਟ ਨੇ ਉਹ ਅਲੱਗ ਛੱਡਤੇ, ਪ੍ਰੋਫੈਸ਼ਨਲ ਨੇ ਜਿਹੜੇ।
ਹਾਂ, ਪ੍ਰੋਫੈਸ਼ਨਲ ਨੂੰ ਕਿਸੇ ਨੂੰ ਪੁੱਛਣਾ ਨਹੀਂ, ਸੈਕਟਰੀ ਦੀ ਗੱਲ ਸੈਕਟਰੀ ਦੇ ਉੱਤੇ ਰੋਅਬ ਪਾ ਦੇਣੇ ਵੀ ਆਹ ਲਿਖਾ। ਫਿਰ ਸੈਕਟਰੀਆਂ ਨੇ ਕੀ ਕਰ ਲਿਆ, ਉਹਨਾਂ ਨੇ ਕਾਨੂੰਨ ਦੀ ਪੋਜੀਸ਼ਨ ਦੱਸਣੀ ਬੰਦ ਕਰਤੀ। ਮੈਨੂੰ ਕਈ ਆਈਏਐਸ ਅਫਸਰਾਂ ਨਾਲ ਮੇਰੀ ਗੱਲ ਹੋਈ ਹੈ ਕਿ ਵੀ ਸੋਸ਼ਲ ਫੰਕਸ਼ਨ 'ਚ ਇਕੱਠੇ ਹੋ ਜਾਂਦੇ ਆ, ਮੈਨੂੰ ਕਹਿੰਦੇ ਡਾਕਟਰ ਸਾਹਿਬ ਇਹਨਾਂ ਨੂੰ ਇਹ ਤਾਂ ਕਹਿ ਦਿਓ, ਉਹ ਸੋਚਦੇ ਨੇ ਵੀ ਮੇਰੀ ਬੜੀ ਚੱਲਦੀ ਹੈ, ਹਾਲਾਂਕਿ ਤੁਹਾਨੂੰ ਪਤਾ ਹੀ ਹੈ ਮੈਨੂੰ ਕੌਣ ਪੁੱਛਦਾ।
ਨਹੀਂ, ਉਹ ਕਹਿੰਦੇ ਨੇ ਚੱਲ ਟੀਵੀ ਟੂਵੀ ਤਾਂ ਬੋਲ ਹੀ ਦਿਓ।
ਤੇ ਕਹਿੰਦੇ ਇਹਨਾਂ ਨੂੰ ਇਹ ਤਾਂ ਕਰ ਦਿਓ ਵੀ ਲੋਕਾਂ ਦਾ ਕੰਮ ਤਾਂ ਹੋ ਜਾ ਕਰੇ, ਲੋਕਾਂ ਦਾ ਕੰਮ ਹੀ ਰੁਕ ਗਏ। ਇਹ ਬਿਊਰੋਕ੍ਰੇਸੀ ਕਹਿ ਰਹੀ ਹੈ।
ਡਾਕਟਰ ਸਾਹਿਬ, ਇੱਕ ਸੂਚਨਾ ਇਹ ਹੈ ਕਿ 6000 ਫਾਈਲ ਪੈਂਡਿੰਗ ਪਈ ਹੈ ਕਈ ਮਹੀਨਿਆਂ ਤੋਂ, ਜਿਹਤੇ ਨਾ ਚੀਫ ਮਿਨਿਸਟਰ ਗੱਲ ਦਾ ਨਾ
ਫਿਰ ਗੱਲ ਸੱਚੀ ਹੋ ਗਈ, ਫਿਰ ਤਾਂ ਗੱਲ ਸੱਚੀ ਹੋ ਗਈ ਕਿ 6000 ਫਾਈਲ ਪੈਂਡਿੰਗ ਪਈ ਹੈ, ਕਿਉਂਕਿ ਉਹ ਵੀ ਕਹਿੰਦੇ ਉਹਨਾਂ ਨੇ ਨਾਮ ਨਹੀਂ ਲਿਆ ਵੀ ਸੀਐਮ ਕੋਲ ਕਿੱਥੇ ਹੈ। ਉਹ ਕਹਿੰਦੇ ਜੀ ਇਹਨਾਂ ਨੂੰ ਇਹ ਤਾਂ ਕਹਿ ਦੋ ਵੀ ਕੰਮ ਤਾਂ ਹੋ ਜੇ ਲੋਕਾਂ ਦਾ, ਲੋਕਾਂ ਦਾ ਕੰਮ ਹੀ ਹੁਣ ਹਟ ਗਿਆ।
ਜੇ ਫਾਈਲ ਅੱਗੇ ਤੁਰੂਗੀ ਤਾਂ ਹੀ ਕੋਈ ਫੈਸਲਾ ਹੋਊ।
ਫਿਰ ਆ ਤੁਸੀਂ ਨਵਾਂ ਦੱਸਤਾ।
ਪਰ ਇੱਕ ਗੱਲ ਸਮਝ ਨਹੀਂ ਆਉਂਦੀ, ਇੰਨੀਆਂ ਫਾਈਲਾਂ ਪੈਂਡਿੰਗ ਨੇ, ਚੀਫ ਮਿਨਿਸਟਰ ਦੇ ਘਰ ਦੇ ਮੂਹਰੇ ਦੀ ਲੋਕਾਂ ਨੇ ਰਿਟ ਕੀਤੀ ਵੀ ਸਾਨੂੰ ਜਾਣ ਦਾ ਕਿਉਂ ਨਹੀਂ, ਉਹ ਤਾਂ ਦੂਰ ਪੈਂਦਾ ਘਰ, ਉਹ ਸਾਰਾ ਰੋਕਿਆ ਹੋਇਆ।
ਹਾਂਜੀ ਜੀ, ਹਾਂ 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 ਹਾਂ
ਉਹਦੇ ਤੀਜੇ ਦਿਨ ਸੁਪਰੀਮ ਕੋਰਟ ਚਲੇ ਜਾਂਦੇ ਨੇ। ਅੱਛਾ ਜੀ, ਐਵੇਂ ਇਹ ਹੋਇਆ, ਇਹ ਤੇ ਤੀਜੇ ਦਿਨ ਬਰਗਾੜੀ ਵਾਲਾ ਐਡਾ ਵੱਡਾ ਮਾਮਲਾ ਜਦੋਂ ਚੰਡੀਗੜ੍ਹ ਸ਼ਿਫਟ ਹੋਇਆ ਹੈ, ਅੱਜ ਤੱਕ ਵੀ ਗਵਰਨਮੈਂਟ ਉੱਥੇ ਨਹੀਂ ਜਾ ਰਹੀ। ਜਿਹੜੇ ਇਨਸਾਫ ਦੇ ਮੁੱਦੇ ਨੇ, ਜਿਹਨਾਂ ਤੇ ਲੋਕ ਡਿਮਾਂਡ ਕਰਦੇ ਨੇ, ਇਹਦੇ 'ਚ ਫਰਕ ਕਿਉਂ ਹੈ?
ਮੈਂ
ਕਿਸੇ ਦੇ ਤੁਸੀਂ ਫਟਾਫਟ ਚਲੇ ਜਾਂਦੇ ਹੋ, ਕਿਸੇ 'ਚ ਨਹੀਂ।
ਫਰਕ ਦੱਸਣਾ। ਫਰਕ ਇਹ ਹੈ ਵੀ ਇੱਕ ਤਾਂ ਇਹਨਾਂ ਦੀ ਆਪਦੀ, ਇਹਨਾਂ ਦੀ ਈਗੋ ਵੱਡੀ ਚੀਜ਼ ਹੈ। ਇਹਨਾਂ ਵਾਸਤੇ ਪ੍ਰਸ਼ਾਸਨ, ਕਾਨੂੰਨ, ਨਿਯਮ, ਨੈਤਿਕਤਾ ਉਹ ਥੱਲੇ ਨੇ। ਮੈਂ ਨਹੀਂ ਕਹਿੰਦਾ ਖਤਮ ਹੋ ਗਈ, ਪਰ ਉਹ ਥੱਲੇ ਨੇ, ਉੱਤੇ ਨਿੱਜ ਹੈ। ਨਿੱਜ ਦੇ ਵਿੱਚ ਅੱਛਾ ਮੈਨੂੰ ਕਹਤਾ ਇਹ ਤੁਸੀਂ ਜਿਹੜੀ ਮੈਂ ਕੋਈ ਅਟਕਸ ਨਹੀਂ ਕਰ ਰਿਹਾ।
ਨਾਲੇ ਕਹਿੰਦੇ ਕੱਟੜ ਇਮਾਨਦਾਰ ਸਰਕਾਰ ਹੈ,
ਤਿੰਨ ਉਹ ਕੱਟੜ ਇਮਾਨਦਾਰ ਦੇ ਤਿੰਨ ਵਾਰੀ ਤਾਂ ਤੁਸੀਂ ਵੀਡੀਓ ਕਰੀ, ਤੁਸੀਂ ਮੈਨੂੰ ਦੱਸੋ ਵੀ ਕਿੱਡਾ ਕੁ ਵੱਡਾ ਇਸ਼ੂ ਸੀ। ਤਿੰਨ ਵਾਰੀ ਵੀਡੀਓ ਕਰੀ। ਉਹ ਬੰਦਾ ਸਾਡੇ ਨਾਲ ਇਸ ਵੇਲੇ ਮੈਂ ਜਨਰਲ ਸੈਕਟਰੀ ਸੀ, ਉਹ ਸਾਡੇ ਬਲਾਕ ਦਾ ਸੈਕਟਰੀ ਰਿਹਾ ਸੀ ਜਿਹੜਾ ਮੰਤਰੀ ਆ ਹੁਣ। ਸੋ ਉਹਨੂੰ ਇਹ ਪਤਾ ਹੋਣਾ ਚਾਹੀਦਾ ਵੀ ਜੇ ਬੰਦੇ ਨੇ ਯਾਰ ਬੋਲਿਆ ਹੈ ਤੇ ਬਹੁਤੀ ਗੱਲ ਆਪਦੇ ਡਾਇਰੈਕਟਰ ਨੂੰ ਕਹਿੰਦਾ ਵੀ ਉਹਨਾਂ ਨੂੰ ਯਾਰ ਪੁੱਛ ਲਓ ਕੀ ਕਹਿੰਦੇ ਨੇ ਉਹ, ਵੀ ਕੀ ਗਲਤ ਹੈ। ਜੇ ਉਹਨਾਂ ਨੂੰ ਜੇ ਇੱਛਾ ਹੁੰਦੀ ਨਾ, ਜੇ ਫਾਈਲ ਨਹੀਂ ਹੁੰਦੀ ਲੋੜ ਹੀ ਨਹੀਂ।
ਜਾਂ ਫਾਈਲ ਉੱਥੇ ਲੈ ਜਾਓ।
ਜੇ ਉਹਦੀ ਇੱਛਾ ਹੁੰਦੀ ਵੀ ਅਸੀਂ ਗਲਤੀ ਨਾ ਕਰੀਏ, ਠੀਕ ਹੈ, ਵੀ ਤੁਸੀਂ ਦੱਸ ਦਿਓ ਜੀ ਅਸੀਂ ਆਹ ਚਾਹੁੰਦੇ ਹਾਂ ਕਿ ਤੁਸੀਂ ਦੱਸੋ ਵੀ ਇਹ ਕਿਵੇਂ ਹੋ ਸਕਦਾ, ਜੇ ਨਹੀਂ ਹੋ ਸਕਦਾ ਤਾਂ ਦੱਸ ਦਿਓ। ਕਿਉਂਕਿ ਉਹ ਕਹਿੰਦੇ ਅਸੀਂ ਫੈਸਲਾ ਕਰਦੇ ਇਹੀ ਹੋਣਾ, ਜਿਹੜਾ ਬੰਦਾ ਇਹ ਕਹੇ ਵੀ ਇਹ ਗਲਤ ਹੈ ਉਹ ਬੰਦਾ ਸਾਡਾ ਦੁਸ਼ਮਣ, ਉਹ ਬੰਦੇ ਨੂੰ ਅਸੀਂ ਖੁੱਡੇ ਲਾਈਨ ਲਾਉਣਾ, ਅਸੀਂ ਦੱਸਣਾ। ਉਹ ਤਾਂ ਮੇਰੀ ਤਾਂ ਇੰਨੀ ਕੁ ਹੈਗੀ ਹੈ ਕੁਦਰਤੀ ਕਿ ਵੀ ਮੈਨੂੰ ਐ ਉਹ ਨਹੀਂ ਕਰ ਸਕਦੇ, ਕਸਰ ਤੇ ਕੋਈ ਨਹੀਂ ਛੱਡਦੇ ਆਪਦੇ ਵੱਲੋਂ, ਉਹ ਮੀਡੀਆ ਚ ਲਿਖਾ ਦੇਣਗੇ, ਹੋਰ ਕਰ ਦੇਣਗੇ। ਸੋ ਮੇਰਾ ਕਹਿਣ ਦਾ ਮਤਲਬ ਇੰਨਾ, ਜਿਹੜਾ ਤੁਹਾਡਾ ਸਵਾਲ ਹੈ ਕਿ ਸਰਕਾਰ ਜਿਹੜੀ ਹੈ, ਸਰਕਾਰ ਜੇ ਉਸ ਨੂੰ ਜ਼ਿੰਮੇਵਾਰੀ ਹੋਵੇ ਪੰਜਾਬ ਦੀ, ਜੇ ਉਹ ਜਦ ਜ਼ਿੰਮੇਵਾਰੀ ਹੁੰਦੀ ਆ ਉਦੋਂ ਤੁਹਾਡਾ ਅਹਮ ਉੱਤੇ ਨਹੀਂ ਹੁੰਦਾ।
ਹੁਣ ਇਸ
ਇੱਕ ਛੋਟੀ ਜਿਹੀ ਮੈਂ ਤਾਂ ਉਦਾਹਰਨ ਦਿੰਦਾ, ਮੇਰੇ ਕੋਲ ਕਈ ਵਾਰ ਮਰੀਜ਼ ਆ ਕੇ ਟੋਕਦੇ ਨੇ ਕਿ ਡਾਕਟਰ ਸਾਹਿਬ ਤੁਸੀਂ ਆਹ ਕਰਿਆ ਸੀ, ਇਹ ਹੋਇਆ ਨਹੀਂ ਠੀਕ। ਕਿਉਂਕਿ ਮੇਰੀ ਜ਼ਿੰਮੇਵਾਰੀ ਹੈ ਮਰੀਜ਼ ਦਾ ਠੀਕ ਹੋਣਾ। ਜੇ ਉਹਦਾ ਸਵਾਲ ਗਲਤ ਵੀ ਹੈ, ਮੇਰਾ ਅਹਮ ਨਹੀਂ ਅੱਗੇ ਆਉਂਦਾ, ਮੈਂ ਪਹਿਲਾਂ ਦੇਖਦਾ। ਇਹਨਾਂ ਦਾ ਅਹਮ ਉੱਤੇ ਇਸ ਕਰਕੇ ਗਲਤੀਆਂ ਕਰਦੇ ਨੇ। ਜੇ ਅਹਮ ਇਕੱਲਾ ਛੱਡ ਦਿੰਦੇ, ਦੇਖੋ ਬੰਦਾ ਮਾਂ ਦੇ ਪੇਟ ਚੋਂ ਨਹੀਂ ਸਿੱਖਿਆ ਆਇਆ ਹੁੰਦਾ। ਜਿਹੜਾ ਬੰਦਾ ਜਿੰਨਾ ਮਰਜ਼ੀ ਟ੍ਰੇਨਡ ਹੈ, ਨਵੀਂ ਜਗ੍ਹਾ ਤੇ ਜਾ ਕੇ ਉਹਨੂੰ ਸਿੱਖਣਾ ਪੈਂਦਾ। ਜੇ ਉਹਨੂੰ ਸਿੱਖਣਾ ਪੈਂਦਾ ਹੈ ਤੇ ਫਿਰ ਸਿੱਖ ਲੈਂਦੇ। ਪਹਿਲੀ ਗੱਲ ਸਿੱਖਿਆ ਨਹੀਂ, ਦੂਜਾ ਅਹਮ ਬਣਾ ਲਿਆ। ਇੱਕ ਲਾਈਨ ਕਹਿ ਕੇ ਫਿਰ ਤੁਹਾਡੇ ਸਵਾਲ ਦਾ ਜਵਾਬ ਦਿੰਦਾ। ਮੈਨੂੰ ਕੱਲ੍ਹ ਕੋਈ ਚੈਨਲ ਵਾਲਾ ਕਹਿ ਰਿਹਾ ਸੀ, ਕਹਿੰਦਾ ਜੀ ਉਹ ਕਹਿੰਦੇ ਸਾਡੇ ਤਾਂ 2.5 ਸਾਲ ਦਾ ਹੁਣ ਤਜਰਬਾ ਹੋ ਗਿਆ। ਮੈਂ ਕਿਹਾ ਮੈਂ ਆਪਦੇ ਸੱਚੀ ਮੁੱਚੀ ਟ੍ਰੇਨਿੰਗ ਦਿੰਦਾ ਸੀ ਵੀ ਜਿਹੜਾ ਬੰਦਾ ਤੁਹਾਡੇ ਕੋਲ ਨਵਾਂ ਲੱਗਦਾ ਨਾ, ਉਹਨੂੰ ਜੇ 5-6 ਮਹੀਨੇ ਤੁਸੀਂ ਨਾ ਦੱਸਿਆ ਵੀ ਇਹ ਕੰਮ ਠੀਕ ਕੀ ਹੁੰਦਾ, ਗਲਤ ਕੀ ਹੁੰਦਾ, ਪਿੱਛੋਂ ਕਹੋ ਮੈਨੂੰ ਤਾਂ 6 ਮਹੀਨੇ ਹੋ ਗਏ ਜੀ, ਮੈਂ ਤਾਂ ਟ੍ਰੇਨਡ ਹੋ ਗਿਆ, ਆਉਂਦਾ ਉਹਨੂੰ ਕੁਛ ਨਹੀਂ, ਉਹ ਹੰਕਾਰ ਚ ਆ ਜੂ। ਸੋ ਇਹ ਉਸੇ ਤਰ੍ਹਾਂ ਹੰਕਾਰ ਚ ਆ ਗਏ, ਕਿਉਂਕਿ ਇਹਨਾਂ ਨੂੰ ਸਰਕਾਰ ਹਾਰ ਗਈ ਕੋਈ ਚਿੰਤਾ ਨਹੀਂ। ਜਿਸ ਬੰਦੇ ਨੂੰ ਇਹ ਗੱਲ ਦੀ ਚਿੰਤਾ ਨਹੀਂ,
ਸਰਕਾਰ ਦਾ ਇਕਬਾਲ ਹੀ ਹੁੰਦਾ ਹੈ, ਉਹ ਇਕਬਾਲ ਜੇ ਲੈ ਜੇ
ਇਕਬਾਲ ਐਗਜ਼ੈਕਟਲੀ। ਹੁਣ ਜੇ ਉਹ ਇਕਬਾਲ, ਮੈਂ ਆ ਇਹੀ ਜੀ ਜੱਜਮੈਂਟ ਐਂ ਕਰੋ, ਸਾਰੇ ਪੰਜਾਬ ਦੀ ਜਿਹੜੇ ਮਰਜ਼ੀ ਮਹਿਕਮਾ ਕੱਢ ਲਓ, ਪਿਛਲੇ 40 ਸਾਲ ਦੀਆਂ ਫਾਈਲਾਂ ਕੱਢ ਲਓ, ਜੇ ਜਿਹੀ ਜਿਹਾ ਸੁਪਰੀਮ ਕੋਰਟ ਦੀ ਜੱਜਮੈਂਟ ਹੈ, ਜੇ ਇੱਕ ਵੀ ਜੱਜਮੈਂਟ ਹੋਈ ਇਹੀ ਜੀ ਤਾਂ ਮੈਨੂੰ ਕਹਿ ਦਿਓ। ਇੰਨੇ ਲਫ਼ਜ਼ ਬੰਦੇ ਦਾ ਤੇ ਇੱਕ ਲਫ਼ਜ਼ ਤੇ ਮਰਨਾ ਹੋ ਜਾਂਦਾ, ਇਹਨਾਂ ਨੂੰ ਇਹਦੀ ਕੋਈ ਚਿੰਤਾ ਹੀ ਨਹੀਂ।
ਹੁਣ ਡਾਕਟਰ ਸਾਹਿਬ, ਇਹ ਦੱਸੋ ਜਿਹੜੇ ਦਰਸ਼ਕ ਨੇ ਵੀ ਇਹਦਾ ਮਤਲਬ ਸੁਪਰੀਮ ਕੋਰਟ ਨੇ ਰੱਦ ਕਰਤਾ, ਹੁਣ ਉਹ ਫਿਰ ਜਨਰਲ ਵਾਲੇ ਉਹੀ ਵਿਦਿਆਰਥੀ ਐਡਮਿਸ਼ਨ ਲੈ ਸਕਣਗੇ?
ਹਾਂ,
ਇਹ ਤੋਂ ਬਾਅਦ ਇਹਦਾ ਇੰਪੈਕਟ ਕੀ ਹੋਏਗਾ?
ਇੰਪੈਕਟ ਤਾਂ ਇਹ ਹੈ ਵੀ ਹੁਣ ਕੋਟੇ ਜਨਰਲ ਜਾਣਗੇ ਨਾ ਸੀਟਾਂ, ਤੇ ਜਨਰਲ ਵਿਦਿਆਰਥੀ ਜਿਹੜੇ ਮੈਰਿਟ ਵਾਲੇ ਨੂੰ ਐਡਮਿਸ਼ਨ ਹੋਊਗੀ, ਦੁਬਾਰਾ ਉਹਦੀ ਚੁਆਇਸ ਹੋਏਗੀ, ਚੇਂਜ ਹੋਏਗੀ ਚੁਆਇਸ।
ਕਿਉਂਕਿ ਹੁਣ ਤਾਂ ਲਾਸਟ ਚਲਾ ਗਿਆ ਨਾ, ਸੁਪਰੀਮ ਕੋਰਟ ਤੋਂ ਉੱਪਰ ਕਿੱਥੇ ਜਾਣਾ?
ਨਹੀਂ ਨਹੀਂ, ਉਹ ਨਹੀਂ ਨਹੀਂ, ਅਜੇ 30 ਤਰੀਕ ਤੱਕ ਇਹ ਐਡਮਿਸ਼ਨਾਂ ਚੇਂਜ ਹੋ ਸਕਦੀਆਂ ਨੇ।
ਓਕੇ।
ਫੈਸਲਾ ਹੋ ਗਿਆ ਹੁਣ। ਜੇ 30 ਸਤੰਬਰ ਲੰਘ ਜਾਂਦਾ ਤਾਂ ਸੁਪਰੀਮ ਕੋਰਟ ਨੂੰ ਸਪੈਸ਼ਲ ਲਿਖਣਾ ਪੈਣਾ ਸੀ ਕਿ ਇਹਨਾਂ ਨੂੰ 10 ਦਿਨ ਹੋਰ ਦਿੱਤੇ ਦਾਖਲੇ ਵਾਸਤੇ।
30 ਤੱਕ ਅਜੇ ਦਾਖਲਾ ਹੈਗਾ।
30 ਤੱਕ ਦਾਖਲਾ ਹੈਗਾ। ਸੋ ਇਸ ਕਰਕੇ ਉਹ ਦੁਬਾਰਾ ਚੇਂਜ ਯੂਨੀਵਰਸਿਟੀ ਫਟਾਫਟ ਕਰਨਾ ਪਊਗਾ ਯੂਨੀਵਰਸਿਟੀ ਨੂੰ, ਜੇ ਨਹੀਂ ਕਰੂਗੀ ਫਿਰ ਤਾਂ ਹੋਰ ਜ਼ਿਆਦਾ ਇਹਨਾਂ ਦੇ ਪੈਣੀ, ਕਿਉਂਕਿ ਮੈਂ ਤਾਂ ਇਹ ਗੱਲਾਂ ਨੂੰ ਡੀਲ ਕਰਦਾ। ਸੋ ਇਸ ਕਰਕੇ ਹੁਣ ਬੱਚਿਆਂ ਨੂੰ ਘੱਟੋ ਘੱਟ ਕਿਤਾ 100 125 ਸੀਟ ਦਾ ਫਾਇਦਾ ਹੋ ਗਿਆ ਆਮ ਬੱਚਿਆਂ ਨੂੰ, ਜਿਹੜੀ ਇਹ ਵੇਚਣਾ ਚਾਹੁੰਦੇ ਸੀ। ਇੱਕ ਫਾਇਦਾ ਇਹ ਹੈ। ਦੂਜੀ ਗੱਲ ਇਹ ਹੈ ਕਿ ਇਹਨਾਂ ਨੂੰ ਇਹ ਪਤਾ ਲੱਗ ਗਿਆ ਹੁਣ ਇਹ ਅਗਲੇ ਸਾਲ ਵੀ ਨਹੀਂ ਕਰ ਸਕਦੇ। ਨਹੀਂ ਐਤਕੀ ਜੇ ਕੋਰਟ 'ਚ ਨਾ ਹੁੰਦਾ ਤਾਂ ਇਹਨਾਂ ਨੇ ਅਗਲੇ ਸਾਲ ਬਹਾਨੇ ਨਾਲ ਕੁਝ ਕਰ ਦੇਣਾ ਸੀ। ਹੁਣ ਕੋਰਟ ਨੇ ਇਹਨਾਂ ਨੂੰ, ਆ ਮੇਰੇ ਕੋਲ ਪਿਆ, ਤੁਸੀਂ ਇਹ ਭੇਜਿਆ, ਇਹ 'ਚ ਮਨਾ ਕਰਤਾ ਕੋਰਟ ਨੇ, ਬਲਕਿ ਇੱਥੇ ਤੱਕ ਕਹਤਾ ਵੀ ਅਸੀਂ ਤੁਹਾਨੂੰ ਖਤਮ ਹੀ ਕਰਨਾ, Let us put a lid on NRI business, NRI business ਕਹਤਾ। ਸੋ ਇਸ ਕਰਕੇ ਹੁਣ ਇਹ ਜਿਹੜੇ ਬਹਾਨੇ ਲਾਉਂਦੇ ਨੇ ਵੀ ਨਹੀਂ ਜੀ ਦੂਜੇ ਨਹੀਂ ਆਉਂਦੇ ਜੀ ਫਲਾਣਾ ਨਹੀਂ, ਤੁਹਾਨੂੰ ਇਹਨਾਂ ਨੇ ਕਿਹਾ ਸੀ ਨਾ ਵੀ ਬਾਕੀ ਸਟੇਟਾਂ 'ਚ ਸਾਰੇ ਖੁੱਲੀ ਪਾਲਿਸੀ ਆ, ਸਾਡੇ ਹੈ ਨਹੀਂ।
ਹਾਂ, ਬਾਕੀ ਖੁੱਲੀ।
ਇੱਥੇ ਸੁਪਰੀਮ ਕੋਰਟ 'ਚ ਕਿਉਂ ਨਹੀਂ ਕਿਹਾ? ਇੱਥੇ ਕਹਿੰਦੇ ਜੀ ਚੰਡੀਗੜ੍ਹ ਵਾਲੇ ਕਰਦੇ ਨੇ, ਹਿਮਾਚਲ ਵਾਲੇ ਕਰਦੇ ਨੇ, ਹਰਿਆਣਾ ਵਾਲੇ ਕਰਦੇ। ਫਿਰ ਐਂ ਕਿਉਂ ਨਹੀਂ ਕਿਹਾ ਵੀ ਪੂਰਾ ਮੁਲਕ ਕਰ ਰਿਹਾ ਜੀ, ਸਾਨੂੰ ਇਕੱਲਿਆਂ ਨੂੰ ਕਿਉਂ ਕਹਿੰਦੇ ਹੋ?
ਔਰ ਇਹਦਾ ਮਤਲਬ ਤਾਂ ਇਹ ਜੱਜਮੈਂਟ ਤਾਂ ਸੁਪਰੀਮ ਕੋਰਟ ਦੀ ਹੁਣ ਉਹਨਾਂ ਤੇ ਵੀ ਲੋਕ ਲੈ ਜਾਇਆ ਕਰਨਗੇ, ਲਾਗੂ ਕਰਨਗੇ।
ਹਾਂ ਹਾਂ, ਇਹ ਜੱਜਮੈਂਟ ਹੈ। ਇਹਨਾਂ ਨੇ ਤਿੰਨ ਸਟੇਟਾਂ ਦੇ ਨਾਮ ਲਏ ਨੇ, ਚਾਰ ਦੇ, ਇਹਨਾਂ ਨੇ ਪੂਰੀਆਂ ਸਟੇਟਾਂ ਦੇ ਕਿਉਂ ਨਹੀਂ ਲਏ ਫਿਰ ਉੱਥੇ? ਕਿਉਂਕਿ ਕਹਿੰਦੇ ਜੇ ਸਾਨੂੰ ਤੁਸੀਂ ਨਾ ਕਿਹਾ ਕੀ ਹੈ, ਸੁਣੋ, ਸਾਨੂੰ ਕਹਿੰਦੇ ਤੁਸੀਂ ਨਾ ਬਾਹਰ ਕੱਢ ਕੇ ਰੱਖ ਰਹੇ ਹੋ ਬਾਕੀਆਂ ਦੇ ਮੁਕਾਬਲੇ। ਪੰਜਾਬ ਨਾਲ ਜਿੰਨੇ ਮਰਜ਼ੀ ਧੱਕੇ ਹੋ ਜਾਣ ਉਹਦੀ ਚਿੰਤਾ ਨਹੀਂ ਹੈ। ਇੱਥੇ ਐ ਦਿਖਾਉਣ ਦੀ ਕੋਸ਼ਿਸ਼ ਕਰੀ ਆ, ਮੈਂ ਇਹ ਕਹਿਣ ਨੂੰ ਮੈਨੂੰ ਕੋਈ ਝਿਜਕ ਨਹੀਂ ਹੈ, ਇਹ ਐ ਦਿਖਾਉਣ ਦੀ ਕੋਸ਼ਿਸ਼ ਕਰੀ ਹੈ ਜਿਵੇਂ ਪੰਜਾਬ ਨਾਲ ਕੋਈ ਧੱਕਾ ਕਰ ਰਹੀ ਹੁੰਦੀ ਹੈ ਸੁਪਰੀਮ ਕੋਰਟ। ਗੱਲ ਇਦਾਂ ਦੀ ਕਰੀ ਹੈ ਇਹਨਾਂ ਨੇ ਹਾਈ ਕੋਰਟ ਦੇ, ਜਿਹੜੀ ਕਿ ਕਰਨੀ ਨਹੀਂ ਚਾਹੀਦੀ। ਜਿੱਦਾਂ ਦੀ ਇਹਨਾਂ ਨੇ ਵਰਡਿੰਗ ਯੂਜ਼ ਕਰੀ ਹੈ ਸੁਪਰੀਮ ਕੋਰਟ ਦੇ ਵਿੱਚ, ਹਾਈ ਕੋਰਟ 'ਚ ਕਦੀ ਵੀ ਇਦਾਂ ਦੇ ਸ਼ਬਦ ਨਹੀਂ ਵਰਤੀਦੇ ਹੁੰਦੇ ਜਿੱਦਾਂ ਦੇ ਇਹਨਾਂ ਦੇ, ਹਾਲਾਂਕਿ ਇਹਨਾਂ ਦੇ ਵਕੀਲ ਨੇ ਵਰਤੇ ਨੇ, ਇਹਨਾਂ ਨਹੀਂ ਕਿਹਾ ਹੋਊਗਾ।
ਨਾ ਬਿਲਕੁਲ।
ਤੇ ਹਮੇਸ਼ਾ ਅਸੀਂ ਕੋਰਟਾਂ ਦਾ ਇੱਜ਼ਤ ਮਾਨ ਨਾਲ ਗੱਲ ਕਰਨੀ ਹੁੰਦੀ ਹੈ। ਇੱਕ ਲਾਸਟ ਲਾਈਨ ਕਹਿ ਕੇ ਫਿਰ ਤੁਹਾਡੇ ਸਵਾਲ ਦਾ ਜਵਾਬ ਦਿੰਦਾ। ਇੱਕ ਵਾਰੀ ਇੱਥੇ ਡਿਵੀਜ਼ਨ ਬੈਂਚ ਦੇ ਜੱਜ ਸਾਹਿਬ ਕਹਿਣ ਲੱਗੇ, ਜਿਹੜੇ ਸੀਨੀਅਰ ਜੱਜ ਸੀ, ਇਹ ਤਾਂ ਕਹਿੰਦੇ ਅਨਪੜ੍ਹ ਵੀ ਐਮਡੀ ਚ ਐਡਮਿਸ਼ਨ ਲੈ ਜੂਗਾ, ਜਿੱਦਾਂ ਦੀ ਤੁਹਾਡੀ ਪਾਲਿਸੀ ਹੈ, ਇਹ ਤਾਂ ਕੋਈ ਵੀ ਲੈ ਜੂਗਾ, ਇਹ ਤਾਂ ਅਨਪੜ੍ਹ ਲੈ ਜੂਗਾ। ਉਹ ਵਕੀਲ ਨੂੰ ਤਾਂ ਗੱਲ ਨਹੀਂ, ਮੈਨੂੰ ਖੜਾ ਕਰ ਲਿਆ। ਮੈਂ, "My lord, with due regard to this bench, holding this bench in the highest regard, highest esteem, my lord, I have to make a humble submission not to talk of any illiterate person. Even my lords are not eligible." ਉਹ ਕਹਿੰਦੇ ਐ ਮੂੰਹ ਕਰਿਆ, ਅੱਖਾਂ ਕਰੀਆਂ, ਪਰ ਸਵਾਲ ਕਿਉਂ ਵੀ, ਹਾਂ ਵੀ ਕਿਉਂ?
ਮਤਲਬ ਸੌਖੇ ਸ਼ਬਦਾਂ 'ਚ ਕਿਹਾ ਕਿ ਜੱਜ ਸਾਹਿਬ, ਤੁਸੀਂ ਖੁਦ ਵੀ ਐਲੀਜੀਬਲ ਨਹੀਂ ਹੋ।
ਮੈਂ ਜੀ, because for appearing in this district, candidate has to be MBBS.
ਸੋ ਕਹਿਣ ਦਾ ਤਰੀਕਾ ਹੈ। ਮੈਂ ਸਿਰਫ ਇੰਨੀ ਬੇਨਤੀ ਕਰ ਰਿਹਾ ਆਪਣੇ ਦਰਸ਼ਕਾਂ ਵਾਸਤੇ ਵੀ, ਜਦ ਤੁਸੀਂ ਵੱਡੀ ਚੇਅਰ ਦੇ ਨਾਲ ਗੱਲ ਕਰਨੀ ਹੈ, ਤੁਹਾਡਾ ਮਤਭੇਦ ਹੋਏਗਾ, ਤੁਸੀਂ ਕਹੋ ਜੀ ਤੁਹਾਡੀ ਗੱਲ ਸਾਨੂੰ ਮਨਜ਼ੂਰ ਨਹੀਂ, ਪਰ ਕਹਿਣ ਦਾ ਇੱਕ ਤਰੀਕਾ ਹੈ। ਅਸੀਂ ਆਪਦੇ ਮਾਂ-ਬਾਪ ਨਾਲ ਵੀ ਇਦਾਂ ਹੀ ਕਹਿੰਦੇ, ਕਈ ਵਾਰੀ ਕਹਿੰਦੇ ਦੇਖੋ ਜੀ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਆਪਣੇ ਬੱਚੇ ਨਾਲ ਇਦਾਂ ਕਰਨਾ ਤਾਂ ਫਿਰ ਤਾਂ ਅਸੀਂ ਕੀ ਕਰ ਸਕਦੇ ਹਾਂ। ਸੋ ਸਰਕਾਰ ਅੱਜ ਨਾ ਤਾਂ ਸੰਵਿਧਾਨ ਨੂੰ ਲਾਗੂ ਕਰ ਰਹੀ ਹੈ, ਨਾ ਪੰਜਾਬ ਦੇ ਹਿੱਤਾਂ ਨੂੰ ਲਾਗੂ ਕਰ ਰਹੀ ਹੈ, ਨਾ ਜਿਹੜਾ ਸਾਡੇ ਤੌਰ ਤਰੀਕਾ ਐਡਮਿਨਿਸਟ੍ਰੇਸ਼ਨ ਦਾ ਉਹਨੂੰ ਚਲਾ ਰਹੀ ਹੈ। ਫਿਰ ਭਾਈ ਜੇ ਤਿੰਨੇ ਤਰੀਕੇ ਤੁਸੀਂ ਛੱਡਤੇ ਫਿਰ ਠੀਕ ਕਿਵੇਂ ਹੋਊ ਕੰਮ? ਜਿਹੜਾ ਤੁਹਾਡਾ ਸਵਾਲ ਹੈ ਨਾ ਵੀ ਠੀਕ ਕਿਉਂ ਨਹੀਂ ਹੁੰਦਾ, ਠੀਕ ਹੈ ਇਸ ਕਰਕੇ ਨਹੀਂ ਹੁੰਦਾ, ਕੰਮ ਇਹਨਾਂ ਨੂੰ ਆਉਂਦਾ ਨਹੀਂ, ਸੰਵਿਧਾਨ ਨੂੰ ਇਹ ਮੰਨਣ ਨੂੰ ਤਿਆਰ ਨਹੀਂ, ਜਿਹੜਾ ਤੌਰ ਤਰੀਕਾ ਹੈ ਸਰਕਾਰ ਚਲਾਉਣ ਦਾ ਉਹ ਇਹ ਮੰਨਣ ਨੂੰ ਤਿਆਰ ਨਹੀਂ, ਐਡਮਿਨਿਸਟ੍ਰੇਸ਼ਨ ਦਾ ਕਿਸੇ ਦੀ ਰਾਏ ਮੰਨਣ ਨੂੰ ਤਿਆਰ ਨਹੀਂ, ਨੀਅਤ ਜਿਹੜੀ ਆਪਣੇ ਸਾਹਮਣੇ ਆ।
ਨੀਅਤ ਹੈ ਨਹੀਂ। ਜੀ ਜੀ, ਬਹੁਤ ਬਹੁਤ ਸ਼ੁਕਰੀਆ, ਅੱਜ ਲਈ ਇੰਨਾ ਹੀ। ਤੇ ਫਿਰ ਇਹੋ ਜਿਹੀਆਂ ਜਿਹੜੀਆਂ ਵੀ ਘਟਨਾਵਾਂ ਹੋਣਗੀਆਂ ਸਰਕਾਰ ਨਾਲ, ਲੋਕਾਂ ਨਾਲ ਸਰੋਕਾਰ ਰੱਖਦੀਆਂ, ਫਿਰ ਤੁਹਾਡੇ ਨਾਲ ਨਵੀਂ ਕਿਸੇ ਡਿਸਕਸ਼ਨ 'ਚ ਸ਼ਾਮਲ ਹੋਵਾਂਗੇ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਸ਼ੁਕਰੀਆ ਜੀ ਬਹੁਤ ਬਹੁਤ।